ਜਿਹੜੀਆਂ ਖੜੇ ਹੋ ਕੇ ਕੰਮ ਕਰਦੀਆਂ ਨੇ ਜਾਂ ਆਫਿਸਾਂ ਦੇ ਵਿੱਚ ਵਰਕਿੰਗ ਵੂਮਨਸ ਨੇ, ਉਹਨਾਂ ਦੀ ਬਾਡੀ ਦੇ ਵਿੱਚ ਜਿਹੜੀ ਵੀਕਨੈਸ ਆਉਂਦੀ ਆ, ਥਕਾਵਟ ਆਉਂਦੀ ਹੈ, ਜਿਵੇਂ Back Pain ਹੋਣ ਲੱਗ ਜਾਂਦੀ ਆ, ਕਈਆਂ ਨੂੰ ਸ਼ੈਟਿਕਾ ਪੇਨ ਹੋਣ ਲੱਗ ਜਾਂਦੀ ਹੈ, ਰੀੜ੍ਹ ਦੀ ਹੱਡੀ ਦੇ ਮਣਕੇ ਖਰਾਬ ਹੋ ਜਾਂਦੇ ਆ, ਉਹਨਾਂ ਵਾਸਤੇ ਸ਼ਿਲਾਜੀਤ ਰਾਮਬਾਣ। ਜਿਵੇਂ ਨਾ ਸ਼ਿਲਾਜੀਤ ਲੋਕੀ ਵੇਚਦੇ ਆ, ਜਿਹੜੀ ਨਕਲੀ ਹੋਊਗੀ ਉਹਦੀ ਬਹੁਤ ਤੇਜ਼ ਸਮੈਲ ਹੋਊਗੀ ਔਰ ਇਹਨੂੰ ਕੋਲ ਰੱਖਿਆ ਹੋਵੇ ਇਹ ਐਂ ਹੋ ਜਾਊਗਾ ਵੀ ਇਹ ਨਕਲੀ ਆ, ਉਹ ਅਸਲੀ ਆ। ਇਹ ਜਿਹੜੀ ਅਸਲੀ ਸ਼ਿਲਾਜੀਤ ਹੈ, ਇਹ ਤੁਹਾਡੀ Back Pain, ਨੀ ਪੇਨ, ਗੋਡਿਆਂ ਦਾ ਦਰਦ, ਗੋਡਿਆਂ 'ਚ ਗੈਪ ਆ ਜਾਂਦਾ, ਹੋਰ ਬਹੁਤ ਚੀਜ਼ਾਂ, ਇਹ ਗੋਡਿਆਂ 'ਚ ਗਰੀਸ ਵਰਗਾ ਕੰਮ ਕਰ ਦਿੰਦੀ ਹੈ। ਅਸੀਂ ਬੜੀਆਂ ਦਵਾਈਆਂ ਦੇ ਵਿੱਚ ਯੂਜ਼ ਕਰਦੇ ਹਾਂ। ਇਹ ਜਿਹੜੀ ਚੀਜ਼ ਹੈ ਨਾ, ਇਹ ਤੁਹਾਡਾ ਫੈਟ ਰਿਡਿਊਸ ਕਰਨ 'ਚ ਕੰਮ ਕਰਦੀ ਆ, ਪਿਓਰ ਸ਼ਿਲਾਜੀਤ। ਔਰ ਇਹ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਵਧਾਉਣ 'ਚ, ਫਿਰ ਤੁਹਾਡਾ ਬ੍ਰੇਨ ਸ਼ਾਰਪ ਕਰਦੀ ਹੈ, ਰੀੜ੍ਹ ਦੀ ਹੱਡੀ ਨੂੰ ਤੁਹਾਡੀ ਨੂੰ ਮਜ਼ਬੂਤ ਕਰਦੀ ਹੈ, ਥਕਾਵਟ ਨੂੰ ਖਤਮ ਕਰਦੀ ਹੈ। ਫਿਰ ਇਹਨੇ ਤੁਹਾਡੇ ਵੀਰਜ ਨੂੰ ਸਟਰੋਂਗ ਕਰਨਾ, ਬਲੱਡ ਨੂੰ ਕੁਆਲਿਟੀ ਨੂੰ ਵਧੀਆ ਕਰ ਦੇਣਾ। ਮਤਲਬ ਮੈਂ।